ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਇਹ ਆਪਾਂ ਅੱਜ ਜਿਹੜੀ ਵੀਡੀਓ ਬਣਾਈ ਆ, ਇਹਦਾ ਹਜੇ ਕੋਈ ਅਸੀਂ ਟਾਈਟਲ ਹਜੇ ਸੋਚਿਆ ਨਹੀਂ। ਜਦੋਂ ਤੁਸੀਂ ਦੇਖੋਗੇ ਜਦ ਤੱਕ ਟਾਈਟਲ ਆ ਚੁੱਕਿਆ ਹੋਊਗਾ, ਅਸੀਂ ਸੋਚ ਕੇ ਰੱਖਾਂਗੇ। ਤੇ ਬਾਕੀ ਇਹ ਵੀਡੀਓ ਵਿੱਚ ਤੁਹਾਨੂੰ ਦੇਖਣ ਨੂੰ ਜਿਹੜਾ ਮਿਲੂਗਾ, ਜਿਵੇਂ ਅੱਜ ਕੱਲ੍ਹ ਦੇ ਹਾਲਾਤ ਨੇ ਹਨਾ, ਸਕੂਲਾਂ ਵਿੱਚ ਪੰਜਾਬੀ ਨੂੰ ਹਟਾ ਕੇ ਹਿੰਦੀ ਬੋਲਣ ਲੱਗ ਪਏ ਨੇ ਬੱਚੇ। ਚਲੋ ਕੋਈ ਬਾਤ ਨਹੀਂ, ਹਮੇਂ ਫੇਰ ਹਿੰਦੀ ਬੋਲਨੀ, क्या करूं मैं तो उस वीडियो में हिंदी बोली थी ना।
ਇਹ ਪੰਜਾਬੀ ਦੇ ਆਧਾਰਿਤ ਗੱਲ ਕਰਦੇ ਹਾਂ ਅਸੀਂ ਵਿੱਚ, ਜਾਣੀ ਕਿ ਜਿਹੜੇ ਆਪਣੇ ਪੰਜਾਬ ਦੇ ਸਕੂਲ ਨੇ ਉਹਨਾਂ ਵਿੱਚ ਪੰਜਾਬੀ ਭਾਸ਼ਾ ਨੂੰ ਛੱਡ ਕੇ ਪਿੱਛੇ ਕਰਕੇ ਜਾਣੀ ਕਿ ਹਿੰਦੀ ਬੋਲਣਾ ਜਾਣੀ ਕਿ ਕੰਪਲਸਰੀ ਕਰ ਕਰ ਰਹੇ ਨੇ ਬੱਚਿਆਂ ਨੂੰ।
ਹਾਂਜੀ, ਉਹਨਾਂ ਤੇ ਗੱਲ ਕਰਦੇ ਆਂਗੇ। ਚਲੋ ਆਪਾਂ ਸਾਰਿਆਂ ਦੀ ਰਿਸਪੈਕਟ ਕਰਦੇ ਆਂਗੇ, ਹਿੰਦੀ ਦੀ ਵੀ ਰਿਸਪੈਕਟ ਕਰਦੇ ਹਾਂ, ਇੰਗਲਿਸ਼, ਪੰਜਾਬੀ, ਆਪਾਂ ਸਾਰਿਆਂ ਨੂੰ ਆਪਾਂ ਰਿਸਪੈਕਟ ਕਰਨਾ, ਆਪਣਾ ਧਰਮ ਵੀ ਦੱਸਦਾ ਵੀ ਸਾਰਿਆਂ ਦੀ ਆਪਾਂ ਰਿਸਪੈਕਟ ਕਰਨੀ ਆ। ਪਰ ਆਪਣੇ ਪੰਜਾਬ 'ਚ ਰਹਿ ਕੇ ਆਪਾਂ ਪੰਜਾਬੀ ਨੂੰ ਪਿੱਛੇ ਛੱਡਾਂਗੇ ਤਾਂ ਇਹ ਕੋਈ ਚੰਗੀ ਗੱਲ ਨਹੀਂ ਹੈਗੀ।
ਜਿਹੜੀ
ਆਪਣੀ ਮਾਂ ਬੋਲੀ ਆ ਉਹ, ਆਪਾਂ ਆਪਣੀ ਮਾਂ ਨੂੰ ਵਿਸਾਰ ਕੇ ਕਿਹਦੇ ਕੋਲ ਜਾਵਾਂਗੇ ਆਪਾਂ?
ਠੀਕ ਹੈ ਨੀ ਗੱਲ, ਸਾਨੂੰ ਸਾਡੇ ਪੰਜਾਬ ਦੇ ਵਿੱਚ ਰਹਿ ਕੇ ਸਾਨੂੰ ਪੰਜਾਬੀ ਬੋਲਣੀ ਚਾਹੀਦੀ ਆ।
ਸ਼ਰਮ ਨਹੀਂ ਕਰਨੀ ਚਾਹੀਦੀ ਪੰਜਾਬੀ ਬੋਲਣ ਲੱਗੇ, ਕੋਈ ਸ਼ਰਮ ਨਹੀਂ, ਕੋਈ
ਹਾਂ ਠੀਕ ਆ, ਸ਼ਰਮ ਇਹਦੇ ਵਿੱਚ ਪੰਜਾਬੀ ਬੋਲਣ 'ਚ ਕੋਈ ਸ਼ਰਮ ਨਹੀਂ। ਹੁਣ ਆਪਾਂ ਦੇਖਦੇ ਹਾਂ ਨਾ, ਆਪਾਂ ਨਿਊਜ਼ ਦੇ ਵਿੱਚ ਦੇਖਦੇ ਹਾਂ, ਆਪਾਂ ਮੋਬਾਇਲ ਕੱਢ ਕੇ ਉਹ ਵੀ ਦੇਖਦੇ ਹਾਂ ਨਾ, ਇੰਸਟਾਗ੍ਰਾਮ ਜਾਂ ਫਿਰ WhatsApp 'ਤੇ ਲਾ ਲਓ ਜਾਂ ਆਪਣੇ YouTube ਦੇ ਉੱਪਰ ਦੇਖਦੇ ਨਾ ਚੈਨਲ ਉੱਪਰ, ਜਿਵੇਂ ਆਪਾਂ ਦੇਖਦੇ ਹਾਂ ਆਸਟ੍ਰੇਲੀਆ ਦੇ ਵਿੱਚ ਪੰਜਾਬੀ ਭਾਸ਼ਾ ਨੂੰ ਦੇਖ ਲਾ ਹੁਣ ਅੱਗੇ ਰੱਖਿਆ ਗਿਆ। ਤੇ ਉਹਨਾਂ ਨੇ ਉਹ ਅੰਗਰੇਜ਼ ਨੇ ਉਹ ਅੰਗਰੇਜ਼ ਨੇ ਉਹ ਅੰਗਰੇਜ਼ ਪੰਜਾਬੀ ਭਾਸ਼ਾ ਨੂੰ ਅੱਗੇ ਲੈ ਕੇ ਆ ਰਹੇ ਨੇ।
ਬਹੁਤ ਦੇਸ਼ ਨੇ ਬਾਹਰਲੇ ਹਜੇ। ਹਾਂਜੀ,
ਅਮਰੀਕਾ ਦੇ ਵਿੱਚ ਹੁਣ ਇੱਦਾਂ ਹੀ ਹੋ ਰਿਹਾ, ਜਾਣੀ ਕਿ ਜਿੱਥੇ ਵੀ ਮਰਜ਼ੀ ਆਪਾਂ ਫੋਰਨ ਕੰਟਰੀ ਚਲੇ ਜਾਏ ਉੱਥੇ ਜਾਣੀ ਕਿ।
ਆਪਾਂ ਤਾਂ ਸਾਈਨ ਵੀ ਪੰਜਾਬੀ 'ਚ ਕਰਨ ਤੋਂ ਸ਼ਰਮ ਮੰਨਣ ਲੱਗ ਗਏ। ਆਪਾਂ ਤਾਂ ਐ ਸੋਚਦੇ ਵੀ ਜਿਹੜਾ ਪੰਜਾਬੀ ਬੋਲਦਾ ਉਹ ਪਤਾ ਨਹੀਂ ਅਨਪੜ੍ਹ ਆ, ਪਤਾ ਨਹੀਂ ਇਹ ਕੋਈ ਵਧੀਆ ਸਕੂਲ 'ਚ ਨਹੀਂ ਪੜ੍ਹਦਾ। ਜੇ ਕਿਸੇ ਦੇ ਬੱਚੇ ਪੰਜਾਬੀ ਬੋਲਦੇ ਕਹਿੰਦੇ ਆ ਅੱਛਾ ਇਹ ਤਾਂ ਫਿਰ ਨੇੜੇ ਕਿਤੇ ਲਾਏ ਹੋਣੇ ਆ, ਸਾਡੇ ਤਾਂ ਇੰਨੇ ਵਧੀਆ ਸਕੂਲ 'ਚ ਪੜ੍ਹਦੇ ਆ, ਇਹਨਾਂ ਨੂੰ ਨਹੀਂ ਪੰਜਾਬੀ। ਆਪਾਂ ਮਾਣ ਨਾਲ ਦੱਸ ਰਹੇ ਆ ਵੀ ਇੰਨੇ ਸਕੂਲ 'ਚ ਪੰਜਾਬੀ ਨਹੀਂ, ਇਹ ਕੋਈ ਮਾਣ ਵਾਲੀ ਗੱਲ ਨਹੀਂ। ਪੰਜਾਬ 'ਚ ਰਹਿ ਕੇ ਮਾਣ ਵਾਲੀ ਗੱਲ ਤਾਂ ਉਹ ਆ ਜੇ ਆਪਾਂ ਪੰਜਾਬੀ ਬੋਲਾਂਗੇ। ਮੈਂ ਤਾਂ ਬਹੁਤ ਵਧੀਆ ਮੰਨਦੀ ਹਾਂ ਜਿਨ੍ਹਾਂ ਨੇ ਬੱਚੇ ਆਪਣੇ ਸਰਕਾਰੀ ਸਕੂਲ 'ਚ ਲਾਏ ਨੇ, ਭਾਵੇਂ ਕੋਈ ਕੁਝ ਮਰਜ਼ੀ ਕਹੀ ਜਾਂਦਾ ਹੋਵੇ ਹੈ ਨਾ ਵੀ ਸਰਕਾਰ ਊਂ ਤਾਂ ਹੈ ਨਾ ਲੋਕ ਭਾਲਦੇ ਨੇ ਸਰਕਾਰੀ ਨੌਕਰੀਆਂ, ਸਰਕਾਰੀ ਸਹੂਲਤਾਂ ਵੀ ਸਾਨੂੰ ਹੈ ਨਾ ਆਹ ਨਹੀਂ ਦਿੰਦੀ ਸਰਕਾਰ, ਆਹ ਨਹੀਂ ਦਿੰਦੀ ਹੈਗੀ, ਪਰ ਸਰਕਾਰੀ ਸਕੂਲ 'ਚ ਪੜ੍ਹਾਉਣ ਤੋਂ ਬੱਚਿਆਂ ਨੂੰ ਤੁਸੀਂ ਕਹਿੰਦੇ ਹੋ ਜੀ ਨਹੀਂ ਅਸੀਂ ਨਹੀਂ ਲਾਉਣੇ ਜੀ। ਪਰ ਜਿਹੜੇ ਕੋਈ ਲਾਉਂਦੇ ਵੀ ਉਹਨਾਂ ਨੂੰ ਕਹਿ ਦਿੰਦੇ ਆ ਲੈ ਇਹ ਤਾਂ ਨੀਵਾਂ ਮਹਿਸੂਸ ਕਰਦੇ, ਉਹਨੂੰ ਨੀਵਾਂ ਫੀਲ ਕਰਾ ਦਿੰਦੇ, ਅੱਛਾ ਸਰਕਾਰੀ 'ਚ ਆ, ਕਿੱਡੀ ਕੁ ਗੱਲ ਆ, ਜਿਹਨੇ ਪਤਾ ਨਹੀਂ ਬਣਨਾ ਕੁਛ ਉਹਨੇ ਉੱਥੋਂ ਵੀ ਬਣ ਜਾਣਾ ਗਾ, ਜਿਹਨੇ ਨਹੀਂ ਬਣਨਾ ਉਹਨੇ ਵੱਡੇ ਸਕੂਲ 'ਚੋਂ ਵੀ ਨਹੀਂ ਬਣਨਾ ਹੈਗਾ।
ਬਾਕੀ ਗੱਲ ਰਜਿੰਦਰ ਇਹ ਵੀ ਆ, ਪੰਜਾਬ ਸਰਕਾਰ ਨੂੰ ਵੀ ਇਹ ਗੱਲ ਸੋਚਣੀ ਚਾਹੀਦੀ ਆ, ਜਿਹੜਾ ਬੱਚਾ ਸਰਕਾਰੀ ਸਕੂਲ ਦੇ ਵਿੱਚ ਪੜ੍ਹ ਕੇ ਆਇਆ ਉਹਨੂੰ ਜੋਬ ਪਹਿਲ ਦੇਣੀ ਚਾਹੀਦੀ ਆ, ਸਰਕਾਰੀ ਜੋਬ ਵਾਸਤੇ ਉਹਨੂੰ ਪਹਿਲ ਦੇਣੀ ਚਾਹੀਦੀ ਆ, ਨਾ ਕਿ ਪ੍ਰਾਈਵੇਟ ਬੱਚੇ ਨੂੰ।
ਹਾਂਜੀ, ਸਰਕਾਰ ਜੇ ਤੁਹਾਨੂੰ ਸਹੂਲਤਾਂ ਦਿੰਦੀ ਆ ਉਹ ਤਾਂ ਲੱਭੋ, ਜਿਹੜੀਆਂ ਨਹੀਂ ਦਿੰਦੀ ਚਲੋ ਉਹ ਅੱਗੇ ਆ ਗਈ, ਆਪਾਂ ਉਹਦੇ ਲਈ ਲੜ ਰਹੇ ਆਂਗੇ, ਪਰ ਜਿਹੜੀਆਂ ਮਿਲ ਰਹੀਆਂ ਉਹਦਾ ਤਾਂ ਫਾਇਦਾ ਲੱਭੋ ਨਾ ਆਪਾਂ।
ਉਹਦੇ ਵਿੱਚ ਵੀ ਬਹੁਤ ਵਧੀਆ ਟੀਚਰ ਨੇ, ਬਹੁਤ ਮਿਹਨਤੀ ਟੀਚਰ ਅੱਜ ਦੇ ਟਾਈਮ 'ਚ ਸਰਕਾਰੀ ਸਕੂਲ ਦੇ।
ਬਿਲਕੁਲ ਬਿਲਕੁਲ ਸਹੀ ਗੱਲ ਆ। ਬਾਕੀ ਗੱਲ ਸਰਕਾਰਾਂ 'ਤੇ ਆ, ਹਨਾ, ਆਪਾਂ ਟਾਰਗੇਟ ਨਹੀਂ ਕਰਦੇ ਹੈਗੇ ਕਿਸੇ ਨੂੰ।
ਹੁੰਦਾ ਹੁੰਦਾ
ਆਪਾਂ ਜਾਣੀ ਕਿ ਸਹੀ ਸਹੀ ਨੂੰ ਸਹੀ ਕਹਾਂਗੇ, ਗਲਤ ਨੂੰ ਗਲਤ ਕਹਾਂਗੇ। ਮੇਰੇ ਕਹਿਣ ਦਾ ਮਤਲਬ ਇਹ ਆ, ਪੰਜਾਬ ਸਰਕਾਰ ਨੂੰ ਜਾਣੀ ਕਿ ਆਪਣੇ ਸੂਬੇ ਪੰਜਾਬ ਪੰਜਾਬ ਵਾਸਤੇ, ਹੈ ਨਾ, ਬਹੁਤ ਕੁਛ ਕਰਨਾ ਚਾਹੀਦਾ, ਨਾ ਕਿ ਉਹਨਾਂ ਨੂੰ ਲੋਕ ਮਤਲਬ ਹੋਰ ਸਰਕਾਰ, ਜਾਣੀ ਕਿ ਜਿਵੇਂ ਮੋਦੀ ਸਰਕਾਰ ਆ, ਇੰਡੀਅਨ ਗੌਰਮੈਂਟ ਆ, ਉਹਦੇ ਮੋਢਿਆਂ ਧਰ ਕੇ ਨਹੀਂ ਚਲਾਉਣੀ ਚਾਹੀਦੀ ਹੈਗੀ ਵੀ ਹਾਂ ਯਾਰ ਤੁਸੀਂ ਤੁਸੀਂ ਜਿਹੜਾ ਤੁਸੀਂ ਆਪਦੇ ਹੋਰ ਸਟੇਟਾਂ ਵਿੱਚ ਜਿਵੇਂ ਤੁਹਾਡੇ ਰੂਲ ਨੇ, ਉਹੀ ਤੁਸੀਂ ਪੰਜਾਬ ਵਿੱਚ ਚਲਾਓ। ਜਾਣੀ ਕਿ ਉਹਨੂੰ ਆਪਦੇ ਹੱਕ, ਆਪਦੇ ਪੰਜਾਬ ਦੇ ਹੱਕ ਵਿੱਚ ਖੜ੍ਹਨਾ ਚਾਹੀਦਾ ਵੀ ਮੈਨੂੰ ਪੰਜਾਬ ਦੇ ਲੋਕਾਂ ਨੇ ਵੋਟਾਂ ਪਾਈਆਂ ਨੇ, ਮੈਂ ਵੀ ਉਹਨਾਂ ਵਾਸਤੇ ਕੁਛ ਬਹੁਤ ਕੁਛ ਕਰਾਂ।
ਵੀ ਉਹਨਾਂ ਤੇ ਖਰੇ ਉਤਰੀਏ ਆਪਾਂ। ਯਕੀਨ ਬਣਾਉਣਾ ਬਹੁਤ ਔਖਾ ਹੁੰਦਾ ਏ। ਜੇ ਯਕੀਨ ਬਣਾਉਂਦੇ ਆ ਲੋਕ, ਤੁਹਾਡੇ ਤੇ ਵਿਸ਼ਵਾਸ ਕਰਕੇ ਵੋਟ ਪਾਉਂਦੇ ਆ, ਤਾਂ ਉਹਦਾ ਹੈ ਨਾ ਅਸਲੀ ਦੱਸੋ ਉਹਨਾਂ ਨੂੰ ਵੀ ਉਹਨਾਂ ਨੇ ਕਾਹਤੋਂ ਯਕੀਨ ਕੀਤਾ ਸੀ, ਉਹਨਾਂ ਦਾ ਕੰਮ ਕਰੋ। ਤੁਸੀਂ ਬਾਹਰਲੇ ਰੀਸ ਕਰਨ ਨੂੰ ਕਹਿੰਦੇ ਹੋ ਵੀ ਉਹਨਾਂ ਦੇ ਐਂ ਹੋ ਗਿਆ, ਉਹ ਦੇਸ਼ ਵਾਲੇ ਨੇ ਐਵੇਂ ਕਰ ਲਿਆ, ਪਰ ਤੁਸੀਂ ਪੰਜਾਬ ਲਈ ਕੁਝ ਕਰ ਹੀ ਨਹੀਂ ਰਹੇ ਪੰਜਾਬ।
ਜੀ ਸਰਕਾਰ ਨੂੰ ਚਾਹੀਦਾ, ਹੈ ਨਾ, ਜਿਹੜਾ ਸਰਕਾਰੀ ਸਕੂਲ ਵਿੱਚ ਬੱਚਾ ਪੜ੍ਹਿਆ ਹੋਇਆ, ਪਹਿਲ ਉਹਨੂੰ ਬ ਸਰਕਾਰੀ ਸਕੂਲ ਵਾਲੇ ਬੱਚੇ ਨੂੰ ਦੇਣੀ ਚਾਹੀਦੀ, ਨਾ ਕਿ ਪ੍ਰਾਈਵੇਟ ਵਾਲੇ ਨੂੰ। ਪ੍ਰਾਈਵੇਟ ਵਾਲੇ ਬੱਚੇ ਜਿਹੜਾ ਪ੍ਰਾਈਵੇਟ ਸਕੂਲ ਵਿੱਚ ਪੜ੍ਹੇ ਨੇ, ਹੈ ਨਾ, ਹਾਂ ਗੱਲ ਉਹੀ ਆ ਜਾਂਦੀ, ਜਿਹੜਾ ਪ੍ਰਾਈਵੇਟ ਸਕੂਲ ਵਿੱਚ ਬੱਚਾ ਪੜ੍ਹਿਆ ਹੋਇਆ ਉਹ ਉਹਨੂੰ ਪ੍ਰਾਈਵੇਟ ਹੀ ਜੋਬ ਮਿਲਣੀ ਚਾਹੀਦੀ ਜਿੱਥੇ ਮਰਜ਼ੀ ਮਿਲੇ।
ਪਰ ਦਿੰਦੇ ਉਹ ਉਹਨੂੰ ਆ,
ਉਹਨੂੰ ਸਰਕਾਰੀ ਜੋਬ ਮਿਲ ਦੇਣ ਦਾ ਕੋਈ ਹੱਕ ਨਹੀਂ ਹੈਗਾ ਜਦ ਤੱਕ ਸਰਕਾਰੀ ਬੱਚਾ ਸਰਕਾਰੀ ਬੱਚਾ ਤਾਂ ਸਰਕਾਰੀ ਸਕੂਲ ਵਿੱਚ ਪੜ੍ਹਿਆ ਹੋਇਆ ਬੱਚਾ ਐਵੇਂ ਫਿਰੀ ਜਾਂਦਾ ਰੋਜ਼ਗਾਰ।
ਉਹਨੂੰ ਵੀ ਤਾਂ ਮਾਣ ਮਹਿਸੂਸ ਹੋਵੇ ਨਾ ਵੀ ਮੈਂ ਵਧੀਆ ਪੜ੍ਹਿਆ ਹੋਇਆ।
ਹਾਂ ਉਹ ਹਾਂ
ਉਹਨੂੰ ਐਵੇਂ ਲੋ ਫੀਲ ਹੁੰਦਾ ਉਹਨੂੰ ਵੀ ਮੈਂ ਪਤਾ ਨਹੀਂ ਐਵੇਂ ਮੇਰੇ ਘਰਦਿਆਂ ਨੇ ਤਾਂ ਮੈਨੂੰ ਐਵੇਂ ਹੀ ਉੱਥੇ ਲਾਤਾ, ਮੇਰੇ ਘਰਦਿਆਂ ਨੇ ਤਾਂ ਮੇਰੇ ਲਈ ਕੁਛ ਕੀਤਾ ਹੀ ਹੈਗਾ, ਉਹਨੂੰ ਐਦਾਂ ਫੀਲ ਹੁੰਦਾ ਗਾ।
ਫਿਰ ਉਹੀ ਗੱਲ ਆ, ਫਿਰ ਉਹ ਬੱਚੇ 'ਤੇ ਮਨ 'ਤੇ ਬਹੁਤ ਗੱਲ ਜਾਂਦੀ ਹੈ, ਗਾਹਾਂ ਹੋਰ ਉਹਨਾਂ ਦੇ ਗੁਆਂਢੀ 'ਤੇ ਵੀ ਜਾਂਦੀ ਹੈ, ਚਾਚਾ ਕੋਈ ਭੈਣ ਭਾਈ ਵਾਲਾ ਕਹਿੰਦਾ ਯਾਰ ਸਾਡਾ ਭ ਭਾਈ ਸੀਗਾ, ਜਿਹੜਾ ਭੈਣ ਭਾਈ ਸੀਗਾ ਉਹ ਸਰਕਾਰੀ ਸਕੂਲ ਵਿੱਚ ਪੜ੍ਹਿਆ ਸੀਗਾ, ਉਹ ਅੱਜ ਰੁਜ਼ਗਾਰ ਵਾਸਤੇ ਫਿਰ ਰਿਹਾ, ਹੈ ਨਾ, ਉਹਨੂੰ ਕੋਈ ਸਰਕਾਰ ਨੇ ਜੋਬ ਨਹੀਂ ਦਿੱਤੀ, ਉਹ ਸਰਕਾਰੀ ਸਕੂਲ ਵਿੱਚ ਪੜ੍ਹਿਆ ਹੋਇਆ। ਜਿਹੜਾ ਹੈਗਾ ਸੀ ਪ੍ਰਾਈਵੇਟ ਵਾਲਾ ਬੱਚਾ, ਉਹਨੂੰ ਸਰਕਾਰੀ ਜੋਬ ਮਿਲ ਗਈ, ਸਰਕਾਰ ਨੇ ਦੇ ਦਿੱਤੀ ਆ, ਫਿਰ ਉਹਦੇ ਮਨ ਦੇ ਵਿੱਚ ਬਹੁਤ ਜਾਂਦਾ ਆਲਾ ਅੱਡੀਆਂ ਚੱਕ ਚੱਕ ਫਾਹਾ ਲੈਂਦੇ ਨੇ ਲੋਕ ਫਿਰ ਵੀ ਅਸੀਂ ਪ੍ਰਾਈਵੇਟ ਚਲਾ ਗਏ।
ਪਰ ਹੁਣ ਤਾਂ ਸਿਫਾਰਸ਼ਾਂ ਤੇ ਹੀ ਹੈ, ਯਕੀਨ ਜਿਹਾ ਨਹੀਂ ਹੁੰਦਾ। ਜਦੋਂ ਕੋਈ ਕਹਿੰਦਾ ਨਾ ਵੀ ਸਾਨੂੰ ਸਰਕਾਰੀ ਨੌਕਰੀ ਮਿਲ ਗਈ, ਯਕੀਨ ਜਿਹਾ ਨਹੀਂ ਹੁੰਦਾ ਅੱਜ ਕੱਲ੍ਹ, ਕਿਉਂਕਿ ਸਿਫਾਰਸ਼ਾਂ ਤੇ ਚੱਲਦੇ ਆ। ਬਾਕੀ ਚਲੋ ਤੁਸੀਂ ਵੀਡੀਓ ਦੇਖੋ ਹੈ ਨਾ, ਤੁਹਾਨੂੰ ਪਤਾ ਲੱਗੂ ਅੱਗੇ ਜੋ ਵੀ ਥੋੜ੍ਹੀ ਜਿਹੀ ਕੋਸ਼ਿਸ਼ ਕੀਤੀ ਹੈਗੀ। ਦੇਖਦੇ ਆਂਗੇ, ਜੇ ਕੋਈ ਮੰਨੂਗਾ ਫੇਰ ਹੀ ਹੁੰਦਾ ਨਾ ਫਾਇਦਾ ਤਾਂ। ਚਲੋ ਬਾਕੀ ਤੁਹਾਡੀ ਆਪਦੀ ਮਰਜ਼ੀ ਆ, ਪਰ ਪੰਜਾਬ 'ਚ ਰਹਿ ਕੇ ਪੰਜਾਬੀ ਬੋਲੋ ਤਾਂ ਵਧੀਆ ਗਾ।
ਸਹੀ ਗੱਲ ਆ। ਬਾਕੀ ਤੁਸੀਂ ਸਾਰੇ
ਇਹਦੇ ਵਿੱਚ ਤੁਹਾਨੂੰ ਕੋਈ ਸ਼ਰਮ ਵਾਲੀ ਗੱਲ ਨਹੀਂ ਹੈਗੀ। ਤੁਹਾਨੂੰ ਕੋਈ ਅਨਪੜ੍ਹ ਕਹਿੰਦਾ ਕਹੀ ਜਾਵੇ, ਤੁਸੀਂ ਮਾਣ ਮਹਿਸੂਸ ਕਰੋ, ਪੰਜਾਬ ਦੇ ਜਾਏ ਹੋ ਤੁਸੀਂ, ਪੰਜਾਬੀ ਬੋਲੋ।
ਜੇ ਤੁਸੀਂ ਪੰਜਾਬੀ ਪੰਜਾਬੀ ਬੋਲਣ ਤੋਂ ਸ਼ਰਮ ਕਰਦੇ ਹੋ, ਆਉਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਤੁਹਾਨੂੰ ਪੰਜਾਬ ਪੰਜਾਬ ਦੇ ਵਿੱਚ ਕੋਈ ਪੰਜਾਬੀ ਬੋਲਣ ਵਾਲਾ ਨਹੀਂ ਮਿਲੂਗਾ, ਬਲਕਿ ਹਿੰਦੀ ਵੀ ਨਹੀਂ ਮਿਲਣੀ ਤੁਹਾਨੂੰ, ਜੇ ਸਾਰਾ ਇੰਗਲਿਸ਼ ਸਿਸਟਮ ਹੋ ਜਾਣਾ।
ਤਾਂ ਲੱਖ ਦੀ ਲਾਹਨਤ ਆ ਤੁਹਾਡੇ ਤੇ।
ਫਿਰ ਤੁਸੀਂ ਕਹੋਗੇ ਵੀ ਹਾਂ ਜੀ ਅਸੀਂ ਆਪਣੀ ਪੰਜਾਬੀ ਬੋਲੀ ਛੱਡੀ ਸੀਗੀ ਤਾਂ ਸਾਡੇ ਅੱਜ ਆਹ ਹਾਲਾਤ ਬਣ ਗਏ। ਪੰਜਾਬੀ ਬੋਲਣ ਤੋਂ ਸੰਕੋਚ ਨਾ ਕਰੋ, ਆਪਣੀ ਮਾਂ ਬੋਲੀ ਆ, ਇਹਦਾ ਵੱਧ ਤੋਂ ਵੱਧ ਸਤਿਕਾਰ ਕਰੋ। ਧੰਨਵਾਦ ਜੀ, ਵਾਹਿ।
ਚਲੋ ਠੀਕ ਹੈ ਜੀ, ਧੰਨਵਾਦ ਜੀ।